ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵਿੱਚ ਵਿਕ ਰਹੇ street food ਬਾਰੇ fastway ਨਿਊਜ਼ ਵੱਲੋਂ ਪਹਿਲਾਂ ਕਈ ਵਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾਂਦੀਆਂ ਹਨ ਕਿ ਇਹਨਾਂ ਜਗ੍ਹਾ ਤੇ ਕੁਝ ਰੇਹੜੀਆਂ ਜਾਂ ਦੁਕਾਨਦਾਰਾਂ ਵੱਲੋਂ ਅਨਹਾਈਜੀਨਿਕ ਤਰੀਕੇ ਨਾਲ ਗ੍ਰਾਹਕਾਂ ਨੂੰ ਖਾਣਾ ਸਰਵ ਕੀਤਾ ਜਾਂਦਾ ਹੈ ਅਤੇ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ। ਸਾਡੀ ਟੀਮ ਨੇ ਅੱਜ ਦੌਰਾ ਕੀਤਾ ਪੌਸ਼ ਇਲਾਕੇ ਰਣਜੀਤ ਐਵਨਿਊ ਦੇ ਏ ਬਲਾਕ ਮਾਰਕੀਟ ਦਾ, ਜਿੱਥੇ ਖਾਣ ਪੀਣ ਵਾਲੇ ਬਹੁਤ ਸਾਰੀਆਂ ਰੇਹੜੀਆਂ ਹਨ ਅਤੇ ਇੱਥੇ ਕੰਮ ਕਰ ਰਹੇ ਕਾਰੀਗਰਾਂ ਵੱਲੋਂ ਕਿਸੇ ਤਰੀਕੇ ਨਾਲ ਖਾਣਾ ਬਣਾਇਆ ਜਾਂਦਾ ਹੈ ਅਤੇ ਸਰਵ ਕੀਤਾ ਜਾਂਦਾ ਹੈ ਅਤੇ ਇਹਨਾਂ ਰੇਹੜੀਆਂ ਕੋਲ ਬਹੁਤ ਗੰਦਗੀ ਵੀ ਪਈ ਹੋਈ ਹੈ। ਕੁਝ ਸਮਝਦਾਰ ਕਾਰੀਗਰ ਸਾਵਧਾਨੀਆਂ ਵਰਤ ਰਹੇ ਨਜ਼ਰ ਆਏ, ਪਰ ਕੁਝ ਬਿਲਕੁਲ ਲਾਪਰਵਾਹੀ ਵਰਤਦੇ ਨਜ਼ਰ ਆਏ। ਸੋ ਫੂਡ ਸੇਫਟੀ ਵਿੰਗ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਚੈਕਿੰਗ ਕਰ ਇਹਨਾਂ ਨੂੰ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ ਜਾਣ ਅਤੇ ਲਾਪਰਵਾਹੀ ਵਰਤਣ ਵਾਲਿਆਂ ਖਿਲਾਫ ਕਾਰਵਾਈ ਕੀਤੀ ਜਾਵੇ।
ਸਭ ਤੋਂ ਪਹਿਲਾਂ
ਮੈਂ ਹੁਣ ਐਗ ਪੈਕ ਕਰਵਾਏ ਆ। ਕਹਿਣ ਦਾ ਮਤਲਬ ਇੱਥੇ ਦਾ ਨਾਮ ਦਾ ਰਣਜੀਤ ਐਵਨਿਊ ਜਾਣਾ ਚਾਹੀਦਾ। ਰਣਜੀਤ ਐਵਨਿਊ ਤੁਹਾਡੇ ਸਾਹਮਣੇ ਹੀ ਵੇਖੋ ਸਫਾਈ ਕਿੱਦਾਂ ਦੀ ਹੈਗੀ ਆ, ਕੀ ਹਾਲਤ ਹੈਗੇ ਆ।
ਕਿਹੜਾ ਬਲਾਕ ਪੈਂਦਾ ਹੈ?
ਹਾਂ, ਇਹ ਆਂਦਾ ਪਲੰਦਾ ਏ ਬਲੋਕ ਮਾਰਕੀਟ 'ਚ। ਇੱਥੋਂ ਮੈਂ ਲੈ ਰਿਹਾ ਐਗ ਅਤੇ ਐਗ ਦੇ ਹਲੇ ਰੇਹੜੀਆਂ ਲਾਈਆਂ ਹੋਈਆਂ, ਕਈ ਰੇਹੜੀਆਂ 'ਚ ਕਈ ਸਫਾਈ ਹੈਗੀ ਨਹੀਂ, ਕਈ ਨਹੀਂ ਵੀ ਹੈਗੀ। ਠੀਕ ਹੈ ਜੀ। ਇਹ ਮਾਰਕੀਟ ਵੇਖੋ, ਤੁਹਾਡੇ ਡੋਗੀ ਪਿਆ ਵਾ, ਕੂੜਾ ਪਿਆ। ਇੱਕ ਨਾਮ ਦਾ ਹੁੰਦਾ ਸੀ ਰਣਜੀਤ ਐਵਨਿਊ, ਕੋਠੀ ਲੈਣੀ ਆ, ਮਕਾਨ ਲੈਣਾ, ਬਿਲਕੁਲ ਸਾਫ਼ ਸੁਥਰਾ ਲੈਣਾ, ਲੋਕੀ ਰਣਜੀਤ ਐਵਨਿਊ ਲੈਂਦੇ ਆ।
ਪੌਸ਼ ਏਰੀਆ ਸੀ।
ਅਤੇ ਸਫਾਈਆਂ ਵੇਖੋ, ਇੱਥੇ ਵੇਖੋ ਤੁਹਾਡੇ ਸਾਹਮਣੇ ਕੂੜਾ ਕੀ ਇਹ ਚੀਜ਼ ਕੀ ਕੀ ਗੰਦ ਪਿਆ ਵਾ ਇੱਕ ਨਾਮ ਨਾਲ।
ਤੁਸੀਂ ਦੱਸੋ ਵੀ ਸਭ ਤੋਂ ਜ਼ਿਆਦਾ ਕਹਿੰਦੇ ਨੇ ਵੀ ਜਿਹੜਾ ਬਿਮਾਰੀਆਂ ਅੱਜ ਕੱਲ੍ਹ ਘਰ ਘਰ ਫੈਲੀਆਂ ਨੇ, ਉਹ ਸਾਰੀਆਂ ਖਾਣ ਪੀਣ ਤੋਂ, ਪੋਲਿਊਸ਼ਨ ਤੋਂ ਫੈਲ ਰਹੀਆਂ, ਲੇਕਿਨ ਇੱਥੇ ਖਾਣ ਪੀਣ ਖੁੱਲ੍ਹੇਆਮ ਲੋਕ ਖਾ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਹੂੰ ਕੋਈ ਕਹਿਣਾ ਖਾਣ ਪੀਣ ਲੋਕਾਂ ਦੀ ਖਾ ਜੇ ਜਿਨ੍ਹਾਂ ਨੇ ਜਿਨ੍ਹਾਂ ਨੇ ਖਾਣਾ ਸਰ, ਖਾਣ ਦਾ ਉਹਨਾਂ ਦੀ ਜਾ ਕੇ ਐ ਥੋੜ੍ਹੀ ਵੇਖਣਾ ਉਹਦੇ ਦੁਕਾਨ ਦੀ ਰੇਹੜੀ 'ਤੇ ਝਾਤੀ ਤੇ ਮਾਰਦਾ ਨਹੀਂ, ਉਹ ਚੁੱਪ ਕਰਕੇ ਚੀਜ਼ ਫੜਾਈ ਜਾਈ ਦਿੰਦਾ ਵਾ, ਕੋਈ ਹੱਥ ਹੁੱਥ ਹੈ ਹੀ ਚੀਜ਼ ਦਾ ਬਿਲਕੁਲ ਕਹਿੰਦਾ ਮੈਂ ਕਹਿੰਦਾ ਹੈ ਹੀ ਨਹੀਂ, ਸਫਾਈ ਹੈ ਹੀ ਨਹੀਂ ਹੈ।
ਸਫਾਈ ਨਾਂ ਦੀ ਕੋਈ ਚੀਜ਼ ਨਹੀਂ, ਹਾਈਜੀਨ ਮਤਲਬ ਕੋਈ ਚੀਜ਼ ਨਹੀਂ ਹੈਗੀ। ਪਰ ਹੈ ਤਾਂ ਗਲਤ ਹੈ ਨਾ, ਗਲਤ ਹੈ ਨਾ।
ਜਿਹੜੀ ਚੀਜ਼ ਖਾਣੀ ਫਿਰ ਆਪ ਹੀ ਫਿਰ ਘਰ ਬਣਾ ਕੇ ਖਾ ਲਓ। ਤੇ ਦੁਕਾਨਾਂ ਵਾਲੇ ਰੇਹੜੀਆਂ 'ਤੇ ਦਿੰਦੇ ਆ, ਉਹ ਆਰਡਰ ਕਰਦੇ ਨੇ। ਹੁਣ ਅੱਗੋਂ ਪਿੱਛੋਂ ਕੀ ਕਰਦੇ ਕਦੇ ਕਦੇ
ਇਹਨਾਂ ਨੂੰ ਕੰਟਰੋਲ ਕਰਨ ਲਈ ਇੱਕ ਫੂਡ ਸੇਫਟੀ ਵਿੰਗ ਬਣਿਆ ਹੋਇਆ ਹੈਲਥ ਡਿਪਾਰਟਮੈਂਟ ਦਾ, ਉਹ ਉਹਨਾਂ ਦਾ ਕੋਈ ਧਿਆਨ ਨਹੀਂ ਆ, ਜਿੱਦਾਂ ਮਰਜ਼ੀ ਗੰਦ ਵੇਚੀ ਜਾ ਰਹੇ ਆ ਕੁਛ। ਕੀ ਕਹੋਗੇ ਫਿਰ?
ਕਹਿਣ ਦਾ ਮਤਲਬ ਹਰ ਰੇਹੜੀ ਨੂੰ ਕਰ ਹਰ ਮਹੀਨੇ ਹਫ਼ਤੇ ਬਾਅਦ ਜਿਹੜਾ ਵੀ ਚਾਹੀਦਾ ਸਰਕਾਰ ਨੂੰ ਚਾਹੀਦਾ ਭਾਵੇਂ ਹਰ ਰੇਹੜੀ 'ਤੇ ਛਾਪਾ ਮਾਰੇ, ਹਰ ਚੀਜ਼ ਦੇ ਦੁਕਾਨ 'ਤੇ ਵੀ ਚੈੱਕ ਕਰੇ, ਹਰ ਬੰਦੇ ਚੈੱਕ ਕਰੇ ਵੀ ਬੰਦਾ ਸਾਵਧਾਨ ਹੋਏ।
ਚੈੱਕ ਕਰਨਾ
ਆਪਾਂ ਚੀਜ਼ ਨੂੰ ਬਿਲਕੁਲ ਸਫਾਈ ਰੱਖਣੀ ਆ। ਅੱਜ ਕੱਲ੍ਹ ਤੁਹਾਨੂੰ ਪਤਾ ਹੁਣ ਹਰ ਬੰਦਾ ਬਿਮਾਰ ਪੈ ਜਾਂਦਾ, ਹੋਸਪਿਟਲਾਂ ਦੇ ਬੜੇ ਖਰਚੇ ਹੈਗੇ ਆ। ਆਮ ਆਦਮੀ ਤੇ ਬੰਦਾ ਮਹੀਨੇ ਮਹੀਨੇ ਦੀ ਨੌਕਰੀ ਕਰਦਾ, ਚੀਜ਼ 'ਤੇ ਕਰਦਾ। ਮੈਂ ਚਾਹੁੰਦਾ ਹਰ ਦੁਕਾਨ ਵਾਲੇ ਨੂੰ ਵੀ, ਰੇਹੜੀ ਨੂੰ ਵੀ ਹਰ ਸਫਾਈ ਰੱਖੋ, ਹਰ ਚੀਜ਼ ਨੂੰ ਵਧੀਆ ਇੱਦਾਂ ਨਾ ਖਵਾਏ ਚੀਜ਼ ਦਾ। ਮੈਂ ਧੰਨਵਾਦ, ਬਸ ਇੰਨਾ ਕਹਿਣਾ।
ਇਹ ਠੀਕ ਹੈ। ਅੰਮ੍ਰਿਤਸਰ ਦੇ ਸ਼ੁ- ਬੰਦੇ ਸ- ਇੱਥੋਂ ਦੇ ਜਿਹੜੇ ਵਾਸੀ ਨੇ, ਖਾਸ ਕਰ ਉਹ ਖਾਣ ਪੀਣ ਦੇ ਸ਼ੌਕੀਨ ਨੇ ਔਰ ਇੱਥੋਂ ਦਾ ਖਾਣਾ ਵਰਲਡ ਫੇਮਸ ਹੈ, ਲੇਕਿਨ ਜਿਹੜੀਆਂ ਹਾਈਜੀਨ ਚੀਜ਼ਾਂ ਨੇ, ਸਾਫ਼ ਸਫਾਈ ਹੈ, ਇਹਨਾਂ ਦੇ ਵੱਲ ਸਾਵਧਾਨੀਆਂ ਵੱਲ ਧਿਆਨ ਦੇਣਾ ਕਿੰਨਾ ਕੁ ਜ਼ਰੂਰੀ ਹੈ?
ਹੂੰ ਹਾਂਜੀ, ਉਹ ਤਾਂ ਹੈ ਵਾ, ਜਿਹੜੀ ਚੀਜ਼ ਦਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਹਰ ਵਾਰ ਬੰਦੇ ਨੂੰ ਕਹਾਂਗਾ ਜੋ ਵੀ ਚੀਜ਼ ਖਾਣੀ ਆ ਚੈੱਕ ਕਰਕੇ ਖਾਵੇ, ਹਰ ਚੀਜ਼ ਦਾ ਧਿਆਨ ਰੱਖੇ, ਆਪਣੇ ਪੇਟ ਪੂਟ ਦਾ ਸਭ ਦਾ ਧਿਆਨ ਰੱਖੇ। ਇੱਕ ਕੋਈ ਚੀਜ਼ ਖਾ ਜਾਂਦਾ ਬਾਅਦ 'ਚ ਪੇਟ 'ਤੇ ਤੁਹਾਨੂੰ ਪਤਾ ਹੀ ਆ ਚੀਜ਼ ਖਰਾਬ ਹੋਈ ਲੱਗ ਜਾਂਦੀ ਹੁੰਦੀ ਆ।
ਹੁਣ ਪਿੱਛੋਂ ਕੋਈ ਆਰਡਰ ਦੇ ਦਿੰਦਾ, ਕੋਈ ਚੀਜ਼ ਲਾਂਗੇ। ਅੱਜ ਕੱਲ੍ਹ ਕਿੰਨੀਆਂ ਵਾਰ ਟੀ ਵੀ 'ਚ ਇਹ ਚੀਜ਼ ਹੋ ਗਿਆ ਜੀ, ਇਹ ਖਰੀ ਚੀਜ਼ ਪੈ ਗਈ, ਕੀੜਾ ਪੈ ਗਿਆ ਜੀ। ਚੀਜ਼ ਚੀਜ਼ ਜਿਹੜੀ ਵੀ ਖਾਣੀ ਆ, ਚੈੱਕ ਕਰਕੇ ਖਾਵੇ, ਆਪਣਾ ਸਾਰ ਚੀਜ਼ ਦਾ ਸਰੀਰ ਦਾ ਧਿਆਨ ਰੱਖੇ। ਮੈਂ ਰੇਹੜੀ ਵਾਲੇ ਨੂੰ, ਦੁਕਾਨਦਾਰ ਨੂੰ ਵੀ ਦੇਣਾ ਕਿ ਵੀ ਜਿਹੜੀ ਵੀ ਚੀਜ਼ ਬਣਾ ਕੇ ਦੇਵੇ, ਉਹਨੂੰ ਚੰਗ ਚੈੱਕ ਕਰਕੇ ਸਾਫ ਬਣਾਵੇ, ਅਗਲੇ ਦੀ ਵੀ ਜੀ ਕਰੇ।
ਟੋਪੀ ਪਾ ਲਈ ਨਾ ਤੈਨੂੰ। ਅੰਮ੍ਰਿਤਸਰ ਸਾਹਿਬ ਦਾ ਖਾਣਾ ਵਰਲਡ ਫੇਮਸ ਹੈ ਔਰ ਇੱਥੋਂ ਦੇ ਲੋਕ ਵੀ ਬਹੁਤ ਖਾਣ ਪੀਣ ਦਾ ਸ਼ੌਕੀਨ ਹੈ। ਟੂਰਿਸਟ ਬਾਹਰੋਂ ਆਉਂਦਾ ਹੈ, ਉਹਨਾਂ ਨੂੰ ਇਹ ਖਾਣਾ ਬਹੁਤ ਪਸੰਦ ਆਉਂਦਾ ਹੈ। ਔਰ ਤੁਸੀਂ ਦੇਖ ਰਹੇ ਹੋ, ਅੱਜ fastway ਨਿਊਜ਼ ਟੀਮ ਪੁੱਜੀ ਹੈ, ਲੋਕਾਂ ਨੂੰ ਜਾਗਰੂਕ ਕਰਦੀ ਹੈ ਹਰ ਜਗ੍ਹਾ ਪਹੁੰਚ ਕੇ। ਇਹ ਬਲਾਕ ਰਣਜੀਤ ਐਵਨਿਊ ਮਾਰਕੀਟ ਹੈ ਜੀ। ਇੱਥੇ ਕਾਫੀ ਰੇਹੜੀਆਂ ਲੱਗੀਆਂ ਨੇ, ਸਨੈਕਸ ਔਰ ਹੋਰ ਵੀ ਬੜਾ ਤਰ੍ਹਾਂ ਦਾ ਫੂਡ ਜਿਹੜਾ ਸਰਵ ਹੋ ਰਿਹਾ ਹੈ ਔਰ ਲੋਕ ਬੜੇ ਸ਼ੌਕ ਨਾਲ ਖਾ ਰਹੇ ਨੇ। ਲੇਕਿਨ ਹ- ਇੱਥੋਂ ਦੇ ਹਾਲਾਤ ਤੁਸੀਂ ਦੇਖੇ ਸਾਫ ਸਫਾਈ ਦੇ ਕਿੱਦਾਂ ਦੇ ਨੇ। ਜਿਹੜੇ ਬਣਾਉਣ ਵਾਲੇ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਇਹ ਬੰਦਾ ਬਣਾ ਰਿਹਾ ਕੁਝ, ਜਿਹੜਾ ਕਾਰੀਗਰ ਸਪਰਿੰਗ ਰੋਲ ਬਣਾ ਰਿਹਾ ਹੈ, ਬਰਗਰ ਵੀ ਸ਼ਾਇਦ ਬਣਾਏਗਾ ਨਾਲ। ਲੇਕਿਨ ਇਸ ਦਾ ਤੁਸੀਂ ਦੇਖੋ ਹਾਲਾਤ, ਪਹਿਲੇ ਕੋਈ ਸਾਵਧਾਨੀ ਨਹੀਂ ਵਰਤੀ ਜਾਂਦੀ, ਲੇਕਿਨ ਸਾਨੂੰ ਦੇਖ ਕੇ ਇਹਨਾਂ ਨੇ ਸਿਰ ਤੇ ਕੈਪ ਵੀ ਪਾਈ ਔਰ ਬਾਕੀ ਕੰਮ ਵੀ ਸਾਵਧਾਨੀ ਨਾਲ ਕਰ ਰਹੇ ਨੇ। ਲੇਕਿਨ ਪਹਿਲੇ ਇਹਨਾਂ ਦਾ ਧਿਆਨ ਕਿਉਂ ਨਹੀਂ ਹੁੰਦਾ ਇਹਨਾਂ ਚੀਜ਼ਾਂ ਵੱਲ? ਇਹਨਾਂ ਕੋਲ ਜਾਣਦੇ ਹਾਂ। ਹਾਂਜੀ, ਕੀ ਨਾਮ ਜੀ ਤੁਹਾਡਾ?
रामराज।
क्या बना रहे हो आप?
स्प्रिंग रोल।
कब से कर रहे हो ये काम?
ये सर हो गया बीस बीस साल।
कैसा काम है यहाँ पे मार्केट में?
ठीक ही है जी, रोटी पानी चल रही है।
ठीक है। और आपने देखा जब हमारी टीम आई, कैमरा मैन कैमरा जब कैमरा टीम हमारी आई तब आपने कैप पहनी, पहले क्यों नहीं पहनते आप?
ठीक है, मतलब थी नहीं।
कैमरा देख के पहनी ना फिर।
कैमरा देख के नहीं पहनी, वैसे भी मतलब पहनते हैं, ये कस्टमर थे इस करके।
वैसे पहननी चाहिए कि नहीं?
हाँ जी, पहननी चाहिए, ज़रूरी है।
ज़रूरी है ना? तो क्यों नहीं पहनते फिर आप?
नहीं पहन पहनते हैं।
जो कस्टमर है, लोग आते हैं, उनका भी ध्यान रखना चाहिए। जिसने खाना खाना है वो साफ सुथरी चीज़ देखता है।
हाँ जी, हाँ जी।
इसका ध्यान रखना चाहिए कि नहीं वैसे साफ सफाई का?
नहीं, ध्यान रखना चाहिए जी, ध्यान रखते भी हैं पूरा।
साफ सफाई का ध्यान रखना चाहिए बहुत, कि लोग खाते पीते हैं, अच्छी काम है, आपका काम चले।
हाँ जी, हाँ जी। हाँ जी।
हम ये नहीं कहते आपका काम बंद हो जाए या आप ना करो, कोई मना करे आपको, लेकिन आपको इन इन सावधानियों का ध्यान रखना चाहिए। ਔਰ ਆਪਾਂ ਇਹੋ ਹਿਦਾਇਤ ਵੀ ਇਹਨਾਂ ਨੂੰ ਇੱਕ ਅਪੀਲ ਕਰਾਂਗੇ, ਉਹ ਜਿਹੜੀ ਹਦਾਇਤਾਂ ਜਾਰੀ ਕਰਨੀਆਂ, ਉਹਦੇ ਜਿਹੜਾ ਸਰਕਾਰੀ ਡਿਪਾਰਟਮੈਂਟ ਹੈ ਫੂਡ ਸੇਫਟੀ ਦਾ, ਉਹਨੂੰ ਚਾਹੀਦਾ ਇਹ ਇਹਨਾਂ ਨੂੰ ਹਦਾਇਤਾਂ ਜਾਰੀ ਕਰਨ, ਇਹਨਾਂ ਨੂੰ ਚੈੱਕ ਕਰੇ, ਕਿਉਂਕਿ ਇੱਥੇ ਲੋਕਾਂ ਦੀ ਸਿਹਤ ਦਾ ਖਿਲਵਾੜ ਵਾਲਾ ਜਿਹੜਾ ਕੰਮ ਹੋ ਜਾਂਦਾ ਹੈ। ਲੋਕ ਖਾਂਦੇ ਪੀਂਦੇ ਨੇ, ਲੇਕਿਨ ਸਾਫ਼ ਸਫਾਈ ਦਾ ਜਾਂ ਹਾਈਜੀਨ ਤਰੀਕੇ ਨਾਲ ਤਿਆਰ ਹੋਇਆ ਖਾਣਾ ਚਾਹੀਦਾ ਇਹਨਾਂ ਨੂੰ ਬਣਾਉਣਾ, ਲੇਕਿਨ ਨਹੀਂ ਬਣ ਰਿਹਾ। ਅ ਗੱਲ ਅੱਗੋਂ ਗੱਲ ਕਰਦੇ ਹਾਂ ਕਿਸੇ ਹੋਰ ਨਾਲ, ਜਿਹੜਾ ਕੋਈ ਕਾਰੀਗਰ ਆਪਣਾ ਸਮਾਨ ਤਿਆਰ ਕਰ ਰਿਹਾ, ਕੋਈ ਦੁਕਾਨਦਾਰ, ਕੋਈ ਰੇਹੜੀ ਵਾਲਾ, ਉਹਨਾਂ ਨਾਲ। ਉਹ ਗੱਲ ਹੋ ਰਹੀ ਹੈ ਖਾਣ ਪੀਣ ਦੀ ਹਾਈਜੀਨ ਤਰੀਕੇ ਨਾਲ ਬਣਾਉਣ ਦੀ ਔਰ ਸਾਫ਼ ਸਫਾਈ ਦੀ। ਔਰ ਸਾਡੇ ਨਾਲ ਖੜੇ ਨੇ, ਕੀ ਆਪਣਾ ਸ਼ੁਭ ਨਾਮ ਜੀ?
ਦੇਵ।
ਦੇਵ ਜੀ, ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ? ਕੀ ਕੰਮ ਕਰਦੇ ਨਾਲੇ?
ਸਾਨੂੰ ਭਾਈ ਹੋ ਗਏ ਬਾਰਾਂ ਸਾਲ ਕੰਮ ਕਰਦੇ ਨੂੰ।
ਕੀ ਕਰ ਰਹੇ ਹੋ?
ਅਸੀਂ ਭਾਈ ਚਾਂਪ, ਨਿਊਟਰੀ ਕੁਲਚਾ, ਵੈਜ ਦਾ ਕੰਮ ਕਰਦੇ।
ਇਹ ਕਿਹੜਾ ਇਹ ਪੈਂਦਾ ਜੀ ਇਲਾਕਾ, ਲੋਕੇਸ਼ਨ ਕੀ ਹੈ?
ਏ ਬਲੋਕ ਮਾਰਕੀਟ।
ਔਰ ਜੇ ਦੇਵ ਜੀ, ਤੁਸੀਂ ਦੱਸੋ, ਜਿਹੜਾ ਖਾਣ ਪੀਣ ਦਾ ਜਿਹੜਾ ਤੁਸੀਂ ਬਣਾ ਰਹੇ ਹੋ ਸਮਾਨ, ਤੁਹਾਡੇ ਜਿਹੜੇ ਕਾਰੀਗਰ ਨੇ ਉਹਨਾਂ ਨੇ ਸਾਰਿਆਂ ਨੇ ਕੈਪ ਵੀ ਪਾਈਆਂ ਨੇ, ਸਾਫ਼ ਸੁਥਰੇ ਤਰੀਕੇ ਨਾਲ ਵੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ, ਲੇਕਿਨ ਮੈਕਸਿਮਮ ਦੇਖਿਆ ਰੇਹੜੀਆਂ ਤੇ ਕੋਈ ਸਾਫ਼ ਸਫਾਈ ਦਾ ਨਾਮ ਨਿਸ਼ਾਨ ਨਹੀਂ, ਕਿਸੇ ਨੇ ਕੈਪ ਨਹੀਂ ਪਾਈ, ਨਹੀਂ ਕਿਸੇ ਨੇ ਗਲਵਜ਼ ਨਹੀਂ ਪਾਏ। ਇਹਦੇ ਬਾਰੇ ਕੀ ਕਹੋਗੇ?
ਦੇਖੋ ਭਾਈ, ਅਸੀਂ ਆਪਣੀ ਚੀਜ਼ ਆਪਣੇ ਹੱਥੀਂ ਬਣਾਉਂਦੇ ਸਾਰੀ, ਅਤੇ ਸਾਨੂੰ ਪਤਾ ਹੁੰਦਾ ਕਿ ਜੇ ਆਪਾਂ ਘਰਦਿਆਂ ਨੂੰ ਮਾੜੀ ਨਹੀਂ ਖਵਾ ਸਕਦੇ ਤਾਂ ਅਸੀਂ ਬਾਹਰਦਿਆਂ ਨੂੰ ਵੀ ਕਿਉਂ ਖਵਾਈਏ, ਕਿਉਂਕਿ ਉਹਨਾਂ ਸਿਰ ਤੁਹਾਡੇ ਘਰ ਚੱਲਣਾ।
ਤੇ ਕੁਛ ਚਲੋ ਕੁਛ ਮਾੜੇ ਲੋਕ ਹੈਗੇ ਆ, ਪਰ ਅਸੀਂ ਸਾਰਿਆਂ ਨੂੰ ਮਾੜਾ ਕਹਿ ਨਹੀਂ ਸਕਦੇ। ਠੀਕ, ਸਾਡੀ ਆਪਣੀ ਕੋਸ਼ਿਸ਼, ਅਸੀਂ ਆਪਣੇ ਆਪ ਨੂੰ ਸੁਧਾਰੀਏ ਤੇ ਬਾਕੀ ਵੀ ਸੁਧਰ ਜਾਣਗੇ, ਉਮੀਦ ਤਾਂ ਇਹੀ ਕਰਨੇ।
ਕੀ ਸੋਚਦੇ ਹੋ ਕਿ ਜਿਹੜਾ ਜ਼ਿਆਦਾਤਰ ਬਿਮਾਰੀ ਅੱਜ ਕੱਲ੍ਹ ਘਰ ਘਰ ਬਿਮਾਰੀ ਵੜੀ ਹੋਈ ਹੈ, ਇਹ ਖਾਣ ਪੀਣ ਦੇ ਜਿਹੜੇ ਗਲਤ ਤਰੀਕੇ ਨੇ, ਗੰਦੇ ਗੰਦੇ ਤਰੀਕੇ ਨਾਲ ਪਰੋਸਿਆ ਜਾ ਰਿਹਾ, ਬਣ ਰਿਹਾ ਖਾਣਾ ਜਾਂ ਮਿਲਾਵਟੀ ਖਾਣੇ ਦੇ ਨਾਲ ਜ਼ਿਆਦਾ ਬਿਮਾਰੀਆਂ ਫੈਲਦੀਆਂ ਨੇ, ਇਹ ਗੱਲ ਨੂੰ ਸਮਝਦੇ ਹੋ ਤੁਸੀਂ ਸਰ?
ਹਾਂਜੀ ਸਰ, ਆਪਾਂ ਜ਼ਰੂਰ ਸਮਝਦੇ ਹਾਂ। ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਕਿ ਅਸੀਂ ਚੰਗੀ ਚੀਜ਼ ਵਰਤੀਏ, ਕੁਆਲਿਟੀ ਵਾਲੀ ਵਰਤੀਏ ਤੇ ਚੰਗੀ ਬਣਾਈਏ।
ਤੇ ਕੀ ਕਰਨਾ ਚਾਹੀਦਾ ਫਿਰ ਉਸ ਲਈ?
ਜੇ ਸਾਫ਼ ਸੁਥਰੇ ਤਰੀਕੇ ਨਾਲ ਬਣਾਵਾਂਗੇ ਤੇ ਫਿਰ ਆਪ ਵੀ ਸਹੀ ਰਵਾਂਗੇ ਤੇ ਕਸਟਮਰ ਵੀ ਸਹੀ ਰਹੇਗਾ।
ਬਹੁਤ ਪੌਸ਼ ਏਰੀਆ ਹੈ ਤੁਹਾਡਾ A block market Ranjit Avenue ਦੀ, ਔਰ ਹੋਰ ਵੀ ਤੁਹਾਡੇ ਲਾਗੇ ਘੱਟੋ ਘੱਟ ਦਸ ਬਾਰਾਂ ਰੇਹੜੀਆਂ ਹੋਰ ਲੱਗੀਆਂ ਨੇ, ਲੋਕ ਖਾਣਾ ਵੀ ਖਾ ਰਹੇ ਨੇ ਔਰ ਇੰਜੋਏ ਕਰ ਰਹੇ ਨੇ। ਲੇਕਿਨ ਤੁਸੀਂ ਆਪਣੇ ਨਾਲ ਜਿਹੜੇ ਕੰਮ ਕਰ ਰਹੇ ਨੇ ਇੱਧਰ ਹੋਰ ਵੀ ਰੇਹੜੀਆਂ ਵਾਲੇ, ਉਹਨਾਂ ਨੂੰ ਕੀ ਮੈਸੇਜ ਦੋਗੇ? ਕਿਉਂਕਿ ਦੇਖਣ 'ਚ ਆਇਆ ਵੀ ਤੁਹਾਡੇ ਕਾਰੀਗਰਾਂ ਨੇ, ਤੁਸੀਂ ਵੀ ਕੈਪ ਪਾਈ ਆ, ਜ਼ਿਆਦਾਤਰ ਨੇ ਕੈਪ ਨਹੀਂ ਪਾਈ ਔਰ ਨਾ ਕੋਈ ਹਾਈਜੀਨ ਤਰੀਕੇ ਨਾਲ ਬਣਾ ਰਿਹਾ, ਨਾ ਕੋਈ ਸਾਫ਼ ਸਫਾਈ ਦਾ ਧਿਆਨ ਹੈ, ਇਹਦੇ ਬਾਰੇ ਕੀ ਕਹੋਗੇ?
ਸਰ, ਕੈਪ ਤੇ ਚਲੋ ਮੈਂ ਕਹਾਂਗਾ ਜ਼ਰੂਰ ਪਾਉਣੀ ਚਾਹੀਦੀ, ਕਿਉਂਕਿ ਸਾਡੇ ਕੰਮ ਹੈਗੇ ਸੇਕੇ ਵਾਲੇ, ਗਲਵਜ਼ ਆਪਾਂ ਪਾ ਨਹੀਂ ਸਕਦੇ, ਕਿਸੇ ਟਾਈਮ ਉਹ ਸੜ ਜਾਂਦੇ ਆ। ਪਰ ਕੈਪ ਜ਼ਰੂਰ, ਕਿਉਂਕਿ ਇੱਥੇ ਚੰਗੇ ਘਰਾਂ ਦੇ ਬੱਚੇ ਵੀ ਆਉਂਦੇ ਆ, ਜ਼ਿਆਦਾਤਰ ਹੀ ਚੰਗੇ ਘਰਾਂ ਦੇ ਬੱਚੇ ਆਉਂਦੇ ਆ, ਤੇ ਸਾਨੂੰ ਚਾਹੀਦਾ ਕਿ ਸਾਫ਼ ਸਫਾਈ ਨਾਲ ਖਵਾਇਆ ਜਾਵੇ ਉਹਨਾਂ ਨੂੰ,
ਕੋਈ ਵੀ ਆਵੇ ਕਸਟਮਰ ਕਿਤੋਂ ਵੀ ਆ ਸਕਦਾ ਤੇ ਉਹਦੀ ਮਤਲਬ ਸਿਹਤ ਨਾਲ ਖਿਲਵਾੜ ਨਾ ਹੋਵੇ, ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਨਾ,
ਨਾ ਹੋਵੇ। ਅਸੀਂ ਜ਼ਰੂਰ ਅਸੀਂ ਕੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ ਤੇ ਆਪਣੇ ਭਰਾਵਾਂ ਨੂੰ ਵੀ ਕਹਾਂਗੇ ਕਿ ਤੁਸੀਂ ਵੀ ਕੋਸ਼ਿਸ਼ ਕਰੋ ਕਿ ਤੁਸੀਂ ਸਾਫ਼ ਖਵਾ ਸਕੋ ਉਹਨਾਂ ਨੂੰ।
ਸਾਫ਼ ਸਫਾਈ ਦਾ ਖਾਸ ਧਿਆਨ ਰੱਖਣਾ।
ਹਾਂਜੀ, ਸਾਫ਼ ਸਫਾਈ ਦਾ ਧਿਆਨ ਰੱਖ ਸਕੋ ਕਿ ਚੰਗੀ ਚੀਜ਼ ਜਿੱਦਾਂ ਆਪ ਖਾਂਦੇ ਜੇ ਉੱਦਾਂ ਹੀ ਉਹਨਾਂ ਨੂੰ ਖਵਾ ਸਕੋ।
ਚਲੋ ਬਹੁਤ ਅੱਛੀ ਗੱਲ ਕਹੀ ਹੈ ਜੀ ਦੇਵ ਉਹਨਾਂ ਨੇ ਜੀ, ਕਿਉਂਕਿ ਜਿਹੜਾ ਖਾਣ ਪੀਣ ਦਾ ਜਿਹੜਾ ਕੰਮ ਹੈ ਇਹਦਾ ਡਿਪੈਂਡ ਕਰਦਾ ਜੀ ਸਾਫ਼ ਸਫਾਈ ਤੇ ਹਾਈਜੀਨ ਤਰੀਕੇ ਨਾਲ ਤਿਆਰ ਕੀਤਾ ਜਾਵੇ, ਔਰ ਤਾਂ ਕਿ ਕਿਸੇ ਦੀ ਕੋਈ ਸਿਹਤ ਨਾਲ ਖਿਲਵਾੜ ਨਾ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਸਿਹਤ ਪੱਖੋਂ ਔਰ ਕਿਸੇ ਦੀ ਹੈਲਥ ਖਰਾਬ ਨਾ ਹੋਵੇ। ਔਰ ਸਾਡੇ ਵੱਲੋਂ ਮੈਸੇਜ ਇਹੋ ਹੀ ਹੈ। ਬਾਕੀ ਜਿਹੜੇ ਸਰਕਾਰੀ ਵਿਭਾਗ ਨੇ ਉਹਨਾਂ ਨੂੰ ਵੀ ਤਕਰੀਬਨ ਹਰ ਹਫ਼ਤੇ ਚੈੱਕ ਕਰਨਾ ਚਾਹੀਦਾ, ਜਿਵੇਂ ਕਿ ਕਸਟਮਰ ਗੱਲ ਵੀ ਕੀਤੀ ਉਹਨਾਂ ਨੇ ਵੀ ਉਹਨਾਂ ਨੂੰ ਹਰ ਹਫ਼ਤੇ ਚੈੱਕ ਕਰਨਾ ਚਾਹੀਦਾ ਇਹਨਾਂ ਦੇ ਹਾਈਜੀਨ ਤਰੀਕੇ ਨਾਲ ਬਣਦੇ ਹੋਏ ਤਰੀਕੇ ਕਿਸ ਤਰ੍ਹਾਂ ਦੇ ਨੇ, ਕੋਈ ਗਲਤ ਤਰੀਕੇ ਨਾਲ ਜਾਂ ਗੰਦੇ ਤਰੀਕੇ ਨਾਲ ਤੇ ਬਣ ਨਹੀਂ ਰਿਹਾ ਜਾਂ ਕੁਝ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਨਹੀਂ, ਮਟੀਰੀਅਲ ਚੈੱਕ ਕਰਨਾ ਚਾਹੀਦਾ ਤਾਂ ਜੋ ਖਾਣ ਪੀਣ ਵਾਲੇ ਸਾਰੇ ਸਿਹਤਮੰਦ ਰਹਿਣ ਔਰ ਇੰਜੋਏ ਕਰਨ। fastway ਨਿਊਜ਼ ਲਈ ਸਹਿਯੋਗੀ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।